ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ ਸੰਗਤ ਜੀ, ਇਕੱਠ ਦੇਖੋ ਕਿੰਨਾ। ਆਪਾਂ ਚਾਲੇ ਪਾ ਰਹੇ ਹਾਂ ਜੀ ਹੁਣ ਹੇਮਕੁੰਟ ਸਾਹਿਬ ਨੂੰ। ਟਾਈਮ ਹੋ ਗਿਆ ਤਕਰੀਬਨ 3:30, 4 ਦਾ, 4 ਵੱਜਣੇ ਵਾਲੇ ਆ ਬਈ। ਆਪਾਂ ਹੁਣ ਮੱਥਾ ਟੇਕ ਕੇ, ਚਾਹ ਪਾਣੀ ਛਕ ਕੇ ਚਾਲੇ ਪਾਉਂਗੇ ਬਾਈ ਹੇਮਕੁੰਟ ਸਾਹਿਬ ਨੂੰ। ਉਰੇ ਤੇ ਆਏ 8-9 ਕਿਲੋਮੀਟਰ ਕੀ ਚੜ੍ਹਾਈ ਆ ਬਾਈ। ਵਾਹਿਗੁਰੂ। ਕਿਆ ਲੰਗਰ ਹਾਲ ਤੱਕ ਆਹੀ ਹੈ ਬਾਈ, ਲੰਗਰ ਹਾਲ ਮਾ ਵੀ ਧੱਕਾ ਮਿਚ ਰਿਹਾ, ਚਾਹ ਪੀਣੇ ਕਾ, ਮੱਥਾ ਟੇਕਣੇ ਕਾ।
ਵੀਰੇ, ਆ ਬੈਗ ਪਏ, ਬੈਗ ਪਏ। ਕੋਈ ਪਈ ਹੋਈ।
ਆਪਾਂ ਮੱਥਾ ਟੇਕਣ ਜਾਉਂਗੇ, ਪਹਿਲਾਂ ਤੀਵੀਆਂ ਨੂੰ ਭੇਜਿਆ ਆਪਾਂ ਨੇ, ਤੇ ਬਾਅਦ ਚ ਆਪਾਂ ਟੇਕੂਗੇ। ਦੇਖੋ। ਸਾਰੀ ਸੰਗਤ ਉੱਠੀ ਵੀ ਹੈ ਬਾਈ। ਜਿਹੜੀ ਸੰਗਤ ਨੇ ਹੁਣ ਤਲੇ ਨੂੰ ਜਾਣਾ ਨਾ, ਉਹ ਸੰਗਤ ਹਲੀ ਸੋ ਰਹੀ ਹੈ ਆਪਣੀ। ਬਾਕੀ ਜਿਹੜੀ ਸੰਗਤ ਨੇ ਹੁਣ ਉੱਪਰ ਹੇਮਕੁੰਟ ਸਾਹਿਬ ਜਾਣਾ, ਉਹ ਸਾਰੀ ਸੰਗਤ ਉੱਠ ਕੇ ਤਿਆਰ, ਨਹਾ ਧਾ ਕੇ, ਹੱਥ ਮੂੰਹ ਧੋ ਕੇ, ਆਪਣਾ ਜੋ ਵੀ ਤਿਆਰ ਹੋ ਕੇ ਸਾਰੀ ਸੰਗਤ ਤਿਆਰ ਹੈ। ਮੱਥਾ ਟੇਕ ਕੇ, ਚਾਹ ਪਾਣੀ ਪੀ ਕੇ, ਛਕ ਕੇ ਚਾਲੇ ਪਾ ਰਹੇ ਬਾਈ।
ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ, ਨਮੋ ਰਾਜਸੰ ਤਾਮਸੰ ਸ਼ਾਂਤ ਰੂਪੇ, ਨਮੋ ਬ੍ਰਹਮ ਤਤੰ ਅਤਤੰ ਸਰੂਪੇ, ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ, ਨਮੋ ਪਾਨ ਪਾਨੇ, ਨਮੋ ਕਲਹ ਕਰਤਾ, ਨਮੋ ਸ਼ਾਂਤ ਰੂਪੇ, ਨਮੋ ਇੰਦਰ।
ਲੋ ਬਈ, ਮੱਥਾ ਟੇਕ ਲਿਆ ਆਪਣਾ। ਆਪਾਂ ਪੀਨੇ ਹੁਣ ਚਾਹ ਪਾਣੀ। ਚਾਹ ਪਾਣੀ ਛਕ ਕੇ ਲੰਗਰ ਵਾਲੇ ਲੰਗਰ ਛਕ ਲੂੰਗੇ, ਬਾਕੀ ਪ੍ਰਸ਼ਾਦੇ ਆਪਾਂ ਗੈਲ ਲੈ ਲੂੰਗੇ, ਭੁੱਖ ਲੱਗੂਗੀ ਜਿੱਥੇ ਖਾ ਲੂੰਗੇ। ਲਓ ਜੀ, ਸੰਗਤਾਂ ਨੇ ਪਾਤੇ ਚਾਲੇ। ਇਹ ਮੇਨ ਗੇਟ ਹੈ ਜੀ ਗੁਰਦੁਆਰਾ ਸਾਹਿਬ ਦਾ। ਹੁਣ ਆਪਾਂ ਚਾਲੇ ਪਾ ਰਹੇ ਹਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ। ਪਿੱਛੇ ਆਪਣੇ ਬੰਦੇ ਰਹਿ ਗਏ, ਪਾਣੀ ਦੀ ਬੋਤਲਾਂ ਭਰ ਰਹੇ ਹੈ ਬਾਈ। ਸਤਿ ਸ੍ਰੀ ਅਕਾਲ।
ਆ ਗਿਆ ਸੁਖਮਨ। ਉਹ ਕਿੱਥੇ ਰਹਿ ਗਿਆ ਸੀ ਤੂੰ? ਪਾਣੀ ਭਰ ਰਿਹਾ ਵਾ ਮੇਰਾ ਪੁੱਤ। ਸਾਈਡ 'ਤੇ ਟੰਗ ਦੇ ਲੈ, ਸਾਈਡ 'ਤੇ ਟੰਗ ਦੇ ਫਿਰ। यो किन्ना गेर दी? रामू का दी।
ਚਲੋ ਠੀਕ ਆ, ਮਿਲਦੇ ਆ ਬਾਈ।
ਦੇਖੋ ਬਈ, ਸੰਗਤਾਂ ਜਾ ਰਹੀਆਂ ਹੇਮਕੁੰਟ ਸਾਹਿਬ। ਪਾ ਤੇ ਚਾਲੇ ਸੰਗਤਾਂ ਨੇ। ਗੋਲਡੀ ਨੇ ਆਪਣਾ ਇੱਕ ਬੰਦਾ ਰਹਿ ਗਿਆ ਪਿੱਛੇ ਬਈ, ਪਾਣੀ ਭਰ ਰਿਹਾ। ਰਾਮੂ ਔਰ ਗੋਲਡੀ ਆ ਰਹੇ ਆ ਉਹ ਵੀ। ਪਾਣੀ ਦੀ ਭਰ ਲਈਏ ਮਹਾਂ ਬੋਤਲਾਂ ਉਰੇ ਤੇ, ਅੱਗੇ ਫਿਰ ਪਾਣੀ ਪਤਾ ਨਹੀਂ ਕਿੱਥੇ ਮਿਲੂਗਾ। ਲੋ ਜੀ, ਆ ਗਿਆ ਰਾਮੂ। ਗੋਲਡੀ, ਗੋਲਡੀ ਵੀ ਆ ਗਿਆ। ਉਹ ਆ ਗਿਆ ਬਈ ਗੋਲਡੀ ਵੀ। ਚਲੋ ਚਲੋ, ਪਾਨੇ ਆ ਬਈ ਚਾਲੇ ਹੁਣ ਹੇਮਕੁੰਟ ਸਾਹਿਬ। ਚਲੋ ਜੀ, ਚਲੋ। ਹਾਂ ਹਾਂ, ਆ ਗਏ, ਉਹ ਦੇਖੋ, ਉਹ ਲੰਘ। ਦੇਖੋ ਜੀ, ਸੰਗਤ ਦਾ ਇਕੱਠ ਕਿੰਨਾ ਬਾਈ। ਉਹ ਤਲਾ ਤੇ ਆਏ ਆਪਾਂ, ਆਪਾਂ ਆ ਗਏ 3, 3.5 ਕਿਲੋਮੀਟਰ ਸ਼ਾਇਦ ਚਾਰੇ ਨਾਲ ਹੀ ਹੋਇਆ। ਮੋੜ ਘੇੜਾ ਮੰਨਦਾ ਕਿ ਮੋੜ ਘੇੜ ਬਹੁਤ ਆ ਨਾ ਬਾਈ। ਉੱਪਰ ਧੁੱਪ ਨਿਕਲੀ, ਦੇਖੋ ਇੱਧਰ ਛਾਂ ਆ ਵਾ, ਜਾਨੋਂ ਹਮ ਚੱਲ ਰਹੇ ਆ। ਇਹ ਦੇਖੋ ਉੱਪਰ ਪਹਾੜਾਂ ਪਾ, ਅੱਧੇ ਪਹਾੜਾਂ ਪਾ ਧੁੱਪ ਦਿਖ ਰਹੀ ਆ। ਬੈਠ ਗਏ ਤੇ ਆਪਾਂ, ਇਹ ਬੈਠਾ ਰਾਮੂ, ਸੁੱਖੂ ਬੈਠਾ। ਹਾਂ ਸੁੱਖੂ, ਠੀਕ ਆ, ਵਧੀਆ, ਓਕੇ। ਕਾਇਮ ਆ ਗੱਡੀ? 4x4 ਤਾਂ ਨਹੀਂ ਲਾਇਆ ਹਾਲੀ, ਟੂ ਵੀਲ ਮੈਂ ਹੀ ਚੱਲ ਰਿਹਾ। ਅੱਛਾ, ਕਹਿ ਰਿਹਾ ਟੂ ਵੀਲ ਮੈਂ ਹੀ ਚੱਲ ਰਿਹਾ ਹਾਲੀ ਬਾਈ, ਫੋਰ ਵੀਲ ਨਹੀਂ ਲਾਇਆ ਗਾ ਹਾਲੀ। ਪੱਕਾ ਸੁਖਮਨ, ਮੈਂ ਤੇ ਸਾਰਿਆਂ ਤੇ ਅੱਗੇ ਰਹਾ, ਬਾਕੀ ਸਾਰੇ ਪਿੱਛਾ। ਦੇਖੋ ਬਈ, ਉਹ ਤਲੇ ਤੇ ਆਏ ਆਪਾਂ ਗੋਬਿੰਦ ਧਾਮ ਤੇ। ਦੇਖੋ ਸਾਹਮਣੇ ਪਹਾੜ, ਇਹ ਦੇਖੋ ਖੱਚਰਾਂ ਸੀ ਤੇ ਬਾਰਡਰ ਲਗਾ ਬਈ, ਦੜਾਈ ਲਿਆ ਮਾਂ ਨੇ। ਨਹੀਂ ਨਹੀਂ ਕਿਸੇ ਨੂੰ ਦੇਖਦੇ, ਸਾਈਡ ਵੀ ਮਾਰਦੇ ਆ ਨੇ। ਮੈਂ ਸਾਈਡ ਵੀ ਮਾਰਦੇ ਆ ਨੇ। ਹੈਂ? ਉਹ ਦੇਖੋ ਸਾਹਮਣੇ।
ਦੇਖੋ ਕਿੰਨੀ ਸੰਗਤ ਆ ਰਹੀ ਹੈ ਬਾਈ। ਇਹ ਆ ਗਏ ਆਪਣੇ ਰਾਮੂ ਜੀ। कैसे हैं? बुरा हाल है? क्यों? ਛੋਟੀ ਡੀਂਗਾ ਪੱਟ ਕੇ ਚੱਲਦਾ ਰਿਹਾ ਹੈਂ। ਪਰੌਂਠਾ, ਦੋ ਪਰੌਂਠਾ ਪੈਕ ਕਰ ਦੇ। ਲੋ ਜੀ, ਇੱਥੇ ਆਪਣਾ ਇਹ ਹੋਟਲ ਹੈ, ਇੱਥੇ ਪਰੌਂਠਾ ਖਾਣਾ ਤਾਂ ਖਾ ਵੀ ਸਕਦੇ ਆ, ਪੈਕ ਕਰਾਉਣਾ ਤਾਂ ਆਪਾਂ ਪੈਕ ਵੀ ਕਰਵਾ ਸਕਦੇ ਆ। ਆਪਾਂ ਨੇ ਦੋ ਪਰੌਂਠੇ ਪੈਕ ਕਰਵਾ ਲਏ ਨੇ। ਆਪਾਂ ਨੂੰ ਲੋੜ ਪਈ ਆਪਾਂ ਛਕ ਲੂੰਗੇ ਭਾਈ। ਕਿਸੇ ਹੋਰ ਆਪਣੇ ਭਰਾ ਨੂੰ ਲੋੜ ਪੈ ਗਈ, ਆਪਾਂ ਉਹਨੂੰ ਛਕਾ ਦੂੰਗੇ, ਨਹੀਂ ਤਾਂ ਆਪਾਂ ਬੈਗ 'ਚ ਪਾ ਲੈਣਾ ਲੈ ਕੇ ਪੈਕ ਕਰਾ ਕੇ, ਜਿਹਨੂੰ ਲੋੜ ਹੋਈ ਆਪਣਾ ਛਕ ਲੂਗਾ। ਲਓ ਵੀ ਦੋਸਤੋ, ਪਹੁੰਚ ਗਏ ਬਸ ਸਮਝੋ ਆਪਾਂ। ਅੱਜ ਸਾਰੇ ਪਿੱਛਾ ਆ, ਮੈਂ ਸਾਰਿਆਂ ਨਾਲੋਂ ਅੱਗਾ ਬਾਈ ਅੱਜ। ਸੁੱਖੂ ਵੀ ਉਹ ਆ ਰਿਹਾ ਦੇਖੋ ਪਿੱਛਾ, ਇਹ ਆ ਰਿਹਾ ਦੇਖੋ, ਇਸ ਤੇ ਪਿੱਛਾ ਰਾਮੂ ਆ ਰਿਹਾ। ਇਹ ਦੇਖ ਸੁੱਖੂ ਰਾਮੂ ਨੂੰ ਦੇਖ ਰਿਹਾ ਪਿੱਛੇ ਵੀ ਚਲਿਆ ਕਿ ਨਾ। ਚਲਾ ਗਿਆ ਸੁੱਖੂ ਵੀ ਮੇਰੇ ਲਾਗੇ। ਰਾਮੂ ਦਿਖਾਵਾਂ ਤੁਹਾਨੂੰ ਕਹਾਂ। ਰਾਮੂ ਬਈ ਉਹ ਬੈਠਿਆ ਦੇਖੋ, ਉਹ ਬੈਠਿਆ ਜੌਨ ਸਾ ਸਰੋਪਾ ਬੰਨ੍ਹ ਰੱਖਿਆ, ਉਹ ਰਾਮੂ ਬੈਠਿਆ। ਬਾਕੀ ਆਪਣੀ ਸਾਰੀ ਸੰਗਤ ਪਿੱਛੇ ਆ ਬਾਈ। ਬਾਕੀ ਨੇ ਉਰਾ ਹੋਟਲ ਆ, 8-10 ਦੁਕਾਨਾਂ ਆ। ਬਾਕੀ ਪਰੌਂਠਾ, ਚਾਹ ਪਾਣੀ ਜੋ ਵੀ ਕਿਸੇ ਨੇ ਛਕਣਾ, ਉਰਾ 80 ਰੁਪਏ ਦਾ ਪਰੌਂਠਾ ਬਾਈ। ਆਪਾਂ ਨੇ ਪੈਕ ਕਰਾ ਲਈਏ ਉਰੇ ਤੇ ਤਿੰਨ ਪਰੌਂਠੇ, ਦੋ ਪਰੌਂਠੇ। ਲੋੜ ਪਈ ਖਾ ਲੇਗਾ ਸੁੱਖੂ। ਆ ਦੇਖੋ ਬਰਫ਼ ਕਿਸ ਤਰ੍ਹਾਂ ਪੜੀ ਬਾਈ, ਇਹ ਸਾਰੀ ਬਰਫ਼। ਪਹੁੰਚ ਗਏ ਆਪਾਂ ਇਹ ਸਾਹਮਣੇ, ਸਾਹਮਣੇ ਦਿਖ ਰਿਹਾ ਦੇਖੋ ਗਲੇਸ਼ੀਅਰ। ਇਹ ਉਹ ਗੁਰਦੁਆਰਾ ਸਾਹਿਬ ਹੈ ਬਸ ਉੱਥੇ ਤੇ ਦੇਖੋ, ਉਹ ਜਹਾਂ ਝਰਨੇ ਦਿਖ ਰਹੇ ਆ, ਬਸ ਉਸ ਤੇ ਅਗਲੇ ਪਾਸੇ ਗੁਰਦੁਆਰਾ ਸਾਹਿਬ ਹੈ। ਚਲੋ ਦਿਖਾਵਾਂ ਬਈ ਅੱਗੇ ਚੱਲ ਕੇ ਤੁਹਾਨੂੰ। ਪਹੁੰਚ ਗਏ ਬਸ, 1 ਘੰਟੇ ਦਾ ਰਸਤਾ ਬਾਈ ਬਸ। ਚੜ੍ਹਦੀ ਕਲਾ, ਬਾਕੀ ਵਾਹਿਗੁਰੂ ਦੀ ਕਿਰਪਾ ਰਹੀ। ਇਹ ਦੇਖੋ ਬਈ, ਇਹ ਬਰਫ਼ ਕੇ ਉੱਪਰ ਤੁਰਨਾ ਆਪਾਂ ਨੇ। ਇਹ ਸਾਰੀ ਬਰਫ਼ ਪਈ ਆ।
ਸੁੱਖੂ ਆਪਣੇ ਮੂਹਰੇ ਆਇਆ ਓ, ਇਹ ਦੇਖੋ।
ਚੜ੍ਹਾਈ ਨਾ, ਉਹ ਚੜ੍ਹਾਈ ਨਾ ਦੁਖਦੀ ਨਹੀਂ।
ਸੁੱਖੂ ਆਪਣੇ ਅੱਗੇ ਆ। ਇਹ ਸਾਰੀ ਬਰਫ਼ ਆ ਬਾਈ, ਬਰਫ਼ ਕੇ ਉੱਪਰ ਚੱਲ ਰਹੇ ਆ ਆਪਾਂ ਇਸ ਟਾਈਮ। ਬਰਫ਼ ਜੰਮੀ ਪਈ ਆ, ਥੱਲੇ ਸਾਰੀ ਢਾਂਗ ਆ ਬਾਈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੇਖੋ, ਇਹ ਦੇਖੋ ਬਈ, ਸਾਰੀ ਬਰਫ਼ੋ ਬਰਫ਼ ਪਈ ਆ ਜਮੀ ਵੀ। ਇਹ ਦੇਖੋ।
ਪੀਛੇ ਦੇਖ ਛੇਤੀ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਚਲ, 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 ਚਲ। ਬਰਫ਼ ਹੀ ਬਰਫ਼ ਪਈ ਸਾਰੀ। ਵਾਹਿਗੁਰੂ। ਸਤਿ ਸ੍ਰੀ ਅਕਾਲ। ਦੇਖੋ।